ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਨਾਂ ਹੈ ਨਵਜੋਤ ਸਿੰਘ ਸਿੱਧੂ। ਉਹਨਾਂ ਬਾਰੇ ਸਿਆਸੀ ਚਰਚਾ ਅਕਸਰ ਹੀ ਭਖਦੀ ਰਹਿੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਆ ਗਿਆ, ਨਵਜੋਤ ਸਿੰਘ ਸਿੱਧੂ ਤੁਰ ਗਿਆ। ਖੈਰ, ਇਸ ਚਰਚਾ ਦੇ ਇਰਦ ਗਿਰਦ ਹੀ ਅੱਜ ਦੀ ਚਰਚਾ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਨਵਜੋਤ ਸਿੰਘ ਸਿੱਧੂ ਦੇ ਖੇਮੇ ਦੇ ਵਿੱਚੋਂ ਇੱਕ ਅਹਿਮ ਆਗੂ ਮਨਸਿਮਰਤ ਸਿੰਘ ਸ਼ੈਰੀ ਰਿਆੜ। ਰਿਆੜ ਸਾਹਿਬ, ਚੈਨਲ ਦੇ ਇਸ ਮੰਚ ਉੱਤੇ ਸਵਾਗਤ ਹੈ ਜੀ ਤੁਹਾਡਾ।
Thank you Ravel ji, thank you so much Pintu Sahib.
Sharry Riar ji, Navjot Singh Sidhu ਦੀ ਜੇਕਰ ਆਪਾਂ ਚਰਚਾ ਆਰੰਭ ਲਈਏ ਸ਼ੁਰੂਆਤੀ ਦੌਰ ਦੇ ਵਿੱਚ, ਉਹਨਾਂ ਬਾਰੇ ਅਕਸਰ ਹੀ ਪਿਛਲੇ ਲੰਮੇ ਸਮੇਂ ਤੋਂ ਕਿ ਨਵਜੋਤ ਸਿੰਘ ਸਿੱਧੂ ਹੁਣ ਰੁਪੋਸ਼ ਹੋ ਗਏ ਹੈ, ਨਵਜੋਤ ਸਿੰਘ ਸਿੱਧੂ ਆ ਗਏ ਹੈ, ਜ਼ਿਆਦਾ ਸਰਗਰਮ ਹੋ ਗਿਆ, ਕਈ ਵਾਰ ਜ਼ਿਆਦਾ ਮਤਲਬ ਓਵਰ ਆ।
ਜੀ, ਹੂੰ ਹੂੰ
ਤੇ ਲੰਮੀ ਚੁੱਪ ਤੋਂ ਬਾਅਦ ਇੱਕ ਵਾਰ ਫਿਰ ਨਵਜੋਤ ਸਿੰਘ ਸਿੱਧੂ ਲੰਘੇ ਕੱਲ੍ਹ ਮੈਡਮ ਪ੍ਰਿਅੰਕਾ ਗਾਂਧੀ ਨੂੰ ਮਿਲਦੇ ਆ ਦਿੱਲੀ ਦੇ ਵਿੱਚ।
ਹੂੰ
ਇਸ ਮਿਲਣੇ ਨੂੰ ਕਿਵੇਂ ਦੇਖਦੇ ਹੋ? ਫਿਰ ਆਪਾਂ ਅੱਗੇ।
ਰਵੇਲ ਜੀ ਦੇਖੋ, ਇਹ ਮਿਲਣੀ ਹੈ ਨਾ, ਇਸ ਮਿਲਣੀ ਦੇਖੋ, ਉਸ ਜਿਹੜਾ ਪਰਿਵਾਰ ਹੈ ਪ੍ਰਿਅੰਕਾ ਗਾਂਧੀ ਤੇ ਰਾਹੁਲ ਗਾਂਧੀ ਦਾ, ਹੁਣ ਉਹ ਪਰਿਵਾਰ ਇੱਕ ਪੋਲੀਟੀਕਲ ਵੀ ਸੰਬੰਧ ਹੈ ਸਿੱਧੂ ਸਾਹਿਬ ਦਾ ਉਸ ਪਰਿਵਾਰ ਨਾਲ, ਇੱਕ ਨਾਨ ਪੋਲੀਟੀਕਲ ਵੀ ਸੰਬੰਧ ਹੈ।
ਹੂੰ ਹੂੰ ਹੂੰ
ਨਾਨ ਪੋਲੀਟੀਕਲ ਐਵੇਂ ਹੈ ਕਿ ਉਹ ਪਰਿਵਾਰ ਵੀ ਸਿੱਧੂ ਸਾਹਿਬ ਨੂੰ ਆਪਣਾ ਪਰਿਵਾਰ ਮੰਨਦਾ, ਸਿੱਧੂ ਸਾਹਿਬ ਵੀ ਉਹਨਾਂ ਨੂੰ ਵੱਡੇ ਭੈਣ ਭਰਾਵਾਂ ਵਾਂਗੂ ਟਰੀਟ ਕਰਦੇ ਨੇ ਤੇ ਇੱਕ ਮੈਂਟੋਰ ਮੰਨਦੇ ਨੇ।
ਹੂੰ
ਜਿਵੇਂ ਕੱਲ ਸਿੱਧੂ ਸਾਹਿਬ ਨੇ ਲਿਖਿਆ ਮੈਟ ਮਾਈ ਮੈਂਟੋਰ।
ਹੂੰ
ਮੈਂਟੋਰ ਹੁੰਦਾ ਵੀ ਜਿਹਨੂੰ ਆਪਾਂ ਆਪਣੇ ਜਿਹਤੋਂ ਆਪਾਂ ਸਲਾਹ ਲੈ ਸਕਦੇ ਹਾਂ, ਗਾਈਡੈਂਸ ਲੈ ਸਕਦੇ ਹਾਂ, ਜਿਹਤੋਂ ਆਪਾਂ ਕੋਈ ਜਿਵੇਂ ਆਪਾਂ ਕੋਈ ਕੰਮ ਸ਼ੁਰੂ ਕਰਨਾ ਹੈ ਜਾਂ ਕੰਮ ਕਰਨਾ ਹੈ ਤਾਂ ਉਹਨੂੰ ਪੁੱਛ ਕੇ ਆਪਾਂ ਸਲਾਹ ਲੈ ਲੈਂਦੇ ਹਾਂ ਬਈ ਮੈਂ ਆਹ ਚੀਜ਼ ਕਰਨ ਜਾ ਰਿਹਾ।
ਹੂੰ
ਜਿਵੇਂ ਮੈਂ ਮੇਰੇ ਮੈਂਟੋਰ ਸਰਦਾਰ ਨਵਜੋਤ ਸਿੰਘ ਸਿੱਧੂ ਨੇ।
ਹੂੰ
ਇੱਕ ਤਾਂ ਰਿਲੇਸ਼ਨਸ਼ਿਪ ਉਹ ਹੈ, ਇੱਕ ਰਿਲੇਸ਼ਨਸ਼ਿਪ ਇਹ ਹੈ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਸੀ, ਉਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਕਾਂਗਰਸ ਦੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਸੀ ਜੀ।
ਹੂੰ ਜੀ ਸਤਾਰਾਂ ਦੇ ਵਿੱਚ। ਹੂੰ
ਉਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਕਰਕੇ ਹੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਸੀ। ਤੇ Prashant Kishor ਹੈ ਜਿਹੜਾ,
ਨਵਜੋਤ ਸਿੰਘ ਸਿੱਧੂ ਦੇ ਖਾਸਮ ਖਾਸ ਕਹਿ ਸਕਦੇ ਹਾਂ ਕਿ ਸਾਡੇ ਨਾਲ ਜਿਹੜੇ ਮਨਸਿਮਰਤ ਸਿੰਘ ਸ਼ੈਰੀ ਰਿਆੜ ਬੈਠੇ ਹੈ, ਖਾਸ ਕਰਕੇ ਪਟਿਆਲਾ ਰੀਜਨ ਦੇ ਵਿੱਚ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਇਹ ਆਪਣਾ ਸਿਆਸੀ ਖਿੱਤਾ, ਪਿੱਤਰੀ ਖਿੱਤਾ, ਉਹ ਪਟਿਆਲਾ ਹੀ ਹੈ, ਭਾਵੇਂ ਕਿ ਉਹਨਾਂ ਦੀ ਸਿਆਸਤ ਦਾ ਜਿਹੜਾ ਸਰਗਰਮ ਕੇਂਦਰ ਇੰਨੀ ਦਿਨੀ ਸ੍ਰੀ ਅੰਮ੍ਰਿਤਸਰ ਸਾਹਿਬ ਵੀ ਹੈ। ਜੀ, ਸ਼ੈਰੀ ਰਿਆੜ ਗੱਲ ਕਹਿ ਰਹੇ ਸੀ।
ਹਾਂਜੀ, ਉਹ ਐਵੇਂ ਸੀਗਾ ਕਿ ਜਦੋਂ Prashant Kishor ਸੀ ਨਾ, ਸਟ੍ਰੈਟਜੀ ਮੇਕਰ ਸੀਗਾ, ਉਹ ਸਰਕਾਰਾਂ ਬਣਾਉਂਦਾ ਸੀ, ਉਦੋਂ ਸਟ੍ਰੈਟਜੀ ਦਿੰਦਾ ਸੀ ਸਰਕਾਰਾਂ ਨੂੰ, ਤੇ ਉਦੋਂ ਕਾਂਗਰਸ ਨੇ ਉਹਨੂੰ ਹਾਇਰ ਕੀਤਾ ਹੋਇਆ ਸੀ।
ਹੂੰ ਹੂੰ
ਉਹ ਸਿੱਧੂ ਸਾਹਿਬ ਕੋਲੇ ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਵਾਰੀ ਆਇਆ ਸੀ ਕਿ ਸਿੱਧੂ ਸਾਹਿਬ, ਹਾਂ, ਵੀਹ ਸੌ ਸਤਾਰਾਂ ਤੋਂ ਪਹਿਲਾਂ ਜਦੋਂ ਕੈਪਟਨ ਸਾਹਿਬ ਨੇ ਬਣਨਾ ਸੀ ਹਜੇ, ਉਦੋਂ ਆਇਆ ਸੀਗਾ ਕਿ ਸਿੱਧੂ ਸਾਹਿਬ ਇਹ ਸਰਕਾਰ ਨਹੀਂ ਬਣ ਰਹੀ ਕਾਂਗਰਸ ਦੀ, ਸਰਕਾਰ ਸਿਰਫ ਤਾਂ ਬਣ ਰਹੀ ਹੈ ਜੇ ਤੁਸੀਂ ਆ ਰਹੇ ਹੋ, ਤੁਸੀਂ ਆਉਂਗੇ ਤਾਂ ਇਹ ਸਰਕਾਰ ਹੰਡਰਡ ਪਰਸੈਂਟ ਬਣ ਜਾਊਗੀ।
ਹੂੰ ਵੀਹ ਸੌ ਸਤਾਰਾਂ ਤੋਂ ਪਹਿਲਾਂ ਜਦੋਂ ਸਰਕਾਰ ਕੈਪਟਨ ਸਾਹਿਬ ਬਣਾਉ। ਹੂੰ ਹੂੰ ਹੂੰ
ਤੇ ਸਿੱਧੂ ਸਾਹਿਬ ਨੇ ਕਿਹਾ ਸੀ ਵੀ ਮੈਂ ਨਹੀਂ, ਮੈਂ ਕਾਂਗਰਸ, ਮੈਂ ਹੁਣ ਸਿਆਸਤ ਨੂੰ ਅਲਵਿਦਾ ਕਹਿ ਚੁੱਕਾ, ਤੁਸੀਂ ਮੇਰੀ ਵਾਈਫ ਨੂੰ ਤੇ ਪ੍ਰਗਟ ਸਿੰਘ ਨੂੰ ਲੈ ਲਓ ਤੇ ਸਰਕਾਰ ਬਣਾ ਲਓ।
ਹੂੰ
ਤੇ ਉਹਨਾਂ ਨੇ ਮਿੰਨਤਾਂ ਕਰਕੇ, ਹੱਥ ਪੈਰ ਜੋੜ ਕੇ ਫਿਰ ਸਿੱਧੂ ਸਾਹਿਬ ਨੂੰ ਲੈ ਕੇ ਆਏ ਸੀ।
ਹੂੰ
ਤੇ ਫਿਰ ਸਿੱਧੂ ਸਾਹਿਬ ਨੇ ਰੈਲੀਆਂ ਕੀਤੀਆਂ, ਚੋਣ ਪ੍ਰਚਾਰ ਕੀਤਾ ਤੇ ਡਟ ਕੇ ਕਾਂਗਰਸ ਦਾ ਕਾਂਗਰਸ ਦੇ ਨਾਲ ਖੜੇ। ਤੇ ਜੀ ਜੀ ਜਿਹੜਾ ਹੁਣ ਬਿਹਾਰ ਦੇ ਵਿੱਚ, ਹਾਂ ਜਿਹੜਾ ਹੁਣ ਹਾਂ ਜਿਹੜਾ ਬਿਹਾਰ ਦੇ ਵਿੱਚ ਹੁਣ ਬਹੁਤ ਜ਼ਿਆਦਾ ਆਪਦੀ ਜਨ ਸਵਰਾਜ ਕਰਕੇ ਇੱਕ ਪਾਰਟੀ ਬਣਾਈ ਹੈ।
Prashant Kishor ਦੇ ਜ਼ਰੀਏ ਜਿਹੜੇ ਕਿ ਬਿਹਾਰ ਦੇ ਵਿੱਚ ਆਪਣੀ ਸਿਆਸੀ ਕਿਸਮਤ ਅਜਮਾ ਰਹੇ ਨੇ। ਜੀ। ਹੂੰ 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 ਜੀ ਜੀ
ਤੇ ਉਦੋਂ ਫਿਰ ਸਿੱਧੂ ਸਾਹਿਬ ਨੇ ਜਿਹੜੀ ਮਿਹਨਤ ਕੀਤੀ ਕਾਂਗਰਸ ਵਾਸਤੇ, ਉਸ ਕਾਂਗ ਉਹ ਉਹਨੂੰ ਬੂਰ ਪਿਆ, ਕਾਂਗਰਸ ਦੀ ਸਰਕਾਰ ਬਣੀ ਦੋ ਹਜ਼ਾਰ ਸਤਾਰਾਂ ਦੀ।
ਹੂੰ ਜੀ।
ਜਦੋਂ ਸਰਕਾਰ ਬਣੀ, ਉਦੋਂ ਬਾਅਦ ਸਿੱਧੂ ਸਾਹਿਬ ਨੂੰ ਇੱਕ ਮੰਤਰੀ ਬਣਾਇਆ ਗਿਆ।
ਹੂੰ
ਤੇ ਜਦੋਂ ਮੰਤਰੀ ਬਣਾਇਆ ਗਿਆ, ਫਿਰ ਤੁਹਾਨੂੰ ਵੀ ਪਤਾ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ, ਜੋ ਪੰਜਾਬ ਵਾਸਤੇ ਸੋਚ ਕੇ ਆਏ ਸੀਗੇ ਉਹ ਕੰਮ ਨਹੀਂ ਕਰਨ ਦਿੱਤਾ।
ਹੂੰ
ਤੇ ਉਦੋਂ ਬਾਅਦ ਸਭ ਤੋਂ ਵੱਡਾ ਕੰਮ ਸਿੱਧੂ ਸਾਹਿਬ ਕੀ ਕਰ ਸਕੇ? ਕਰਤਾਰਪੁਰ ਸਾਹਿਬ ਦਾ ਲਾਂਘਾ।
ਹੂੰ ਜੀ
ਸਿੱਧੂ ਸਾਹਿਬ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਜਦੋਂ ਕਿ ਸਾਰਾ ਹਿੰਦੁਸਤਾਨ ਉਹਨਾਂ ਦੇ ਉਲਟ ਹੋ ਗਿਆ, ਇਹ ਤਾਂ ਜੀ ਐਂਟੀ ਨੈਸ਼ਨਲਿਸਟ ਹੈ, ਇਹਨੇ ਤਾਂ ਜੀ ਜਨਰਲ ਬਾਜਵੇ ਨੂੰ ਜੱਫੀ ਪਾ ਲਈ, ਇਹਨੇ ਤਾਂ ਜੀ ਪਤਾ ਨਹੀਂ ਕੀ ਗੁਨਾਹ ਕਰਤਾ।
ਹੂੰ ਹੂੰ
ਪਰ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਫੇਰ ਦੇਖੋ ਹਰ ਇੱਕ ਮੰਤਰੀ, ਮੁੱਖ ਮੰਤਰੀ ਤੇ ਈਵਨ ਪ੍ਰਧਾਨ ਮੰਤਰੀ ਸਭ ਤੋਂ ਅੱਗੇ ਸੀ ਬਈ ਅਸੀਂ ਇਸ ਚੀਜ਼ ਦਾ ਕ੍ਰੈਡਿਟ ਲੈ ਲਈਏ, ਅਸੀਂ ਇਹ ਚੀਜ਼ ਆਪਦੇ ਹਿੱਸੇ ਪਾ ਲਈਏ।
ਹੂੰ ਹੂੰ
ਪਰ ਉਹ ਪੈਂਦੀ ਨਹੀਂ ਬਾਈ ਜੀ। ਉੱਥੇ ਜਿਹੜੀ ਸਰਕਾਰ ਹੁੰਦੀ, ਉੱਥੇ ਜਿਹੜੀ ਅਰਦਾਸ ਹੁੰਦੀ ਹੈ ਨਾ ਕਰਤਾਰਪੁਰ ਸਾਹਿਬ, ਉਹ ਸਿੱਧੂ ਸਾਹਿਬ ਦੇ ਨਾਮ ਦੀ ਹੁੰਦੀ ਹੈ।
ਖੈਰ ਉਹ ਚਲੋ ਉਹ ਕੌਮਾਂਤਰੀ। ਹੂੰ ਹੂੰ ਹੂੰ
ਤੇ ਉਹ ਰਹਿਣ ਤੇ ਜਦੋਂ ਤੱਕ ਕਰਤਾਰਪੁਰ ਸਾਹਿਬ ਨੇ, ਉਦੋਂ ਤੱਕ ਗੁਰਦੁਆਰਾ ਸਾਹਿਬ ਨੇ, ਉਦੋਂ ਤੱਕ ਸਿੱਧੂ ਸਾਹਿਬ ਦੇ ਨਾਮ ਦੀ ਕੋਰੀਡੋਰ ਦੀ ਅਰਦਾਸ ਹੋਣੀ ਹੁੰਦੀ ਰਹਿਣੀ ਹੈ। ਇਹ
ਖੈਰ ਨਹੀਂ ਸ਼ੈਰੀ ਰੈਡ ਜੀ, ਉਹ ਤੇ ਚਲੋ ਕੌਮਾਂਤਰੀ ਮਾਮਲਾ ਦੋ ਸਰਕਾਰਾਂ ਦਾ ਸੀਗਾ, ਪ੍ਰੋਗਰਾਮ ਕਿਵੇਂ ਅੱਗੇ ਵਧਿਆ, ਕਦੋਂ ਦਾ ਚੱਲਿਆ ਹੋਇਆ ਸੀ, ਬੜੀ ਪੁਰਾਣੀ ਹਿਸਟਰੀ ਹੈ।
ਜੀ। ਹੂੰ
ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦਾ ਵੀ ਅਹਿਮ ਰੋਲ ਹੈ।
ਅਹਿਮ ਰੋਲ ਹੈ। ਹੂੰ ਹੂੰ
ਪਰ ਤੁਸੀਂ ਗੱਲ ਕੀਤੀ ਹੈ ਕਿ ਗਾਂਧੀ ਪਰਿਵਾਰ ਨਾਲ ਉਹ ਮਤਲਬ ਨੇੜਤਾ ਹੈ।
ਨੇੜਤਾ ਦੀ।
ਪਟਿਆਲੇ ਦੀ ਗੱਲ ਕਰ ਲਈਏ, ਪਟਿਆਲੇ ਦੇ ਵਿੱਚੋਂ ਵੀ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਵੀ ਗਾਂਧੀ ਪਰਿਵਾਰ ਦੇ ਬਹੁਤ ਨੇੜੇ ਰਿਹਾ ਤੇ ਅੱਜ ਕੱਲ੍ਹ ਬਹੁਤ ਲੰਮੀਆਂ ਦੂਰੀਆਂ ਨੇ।
ਹੂੰ ਜੀ।
ਇਹ ਦੂਰੀਆਂ ਨੇੜਤਾ ਹੋਣੀ ਤੇ ਹੁਣ ਇਸ ਪ੍ਰਕਰਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਆਉਣਾ ਜੀ,
ਇਹਦੇ ਬਾਈ ਜੀ ਦੇਖੋ, ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਵੈਸੇ ਤਾਂ ਪੋਲਿਟਿਕਸ ਕਹਿੰਦੇ ਹੁੰਦੇ ਨੇ ਮੌਕੇ ਦੀ ਹੁੰਦੀ ਹੈ, ਜਿਹੜਾ ਮੌਕੇ 'ਚ ਸ਼ਤਰੰਜ ਦੇ ਚਾਲ ਮੌਕੇ ਦੀ ਚੱਲਦੇ ਉਹੀ ਉਹਦੀ ਪੋਲਿਟਿਕਸ ਹੈ।
ਹੂੰ ਹੂੰ ਚੱਲ ਗਿਆ। ਹੂੰ
ਪਰ ਕਈ ਬੰਦੇ ਸਿੱਧੂ ਸਾਹਿਬ ਵਰਗੇ ਨਾ ਇਮੋਸ਼ਨਲ ਹੁੰਦੇ ਨੇ, ਜਿਹੜੇ ਆਪਣੇ ਜ਼ਬਾਨ ਤੇ, ਜਿਹੜੇ ਆਪਣੇ ਬਚਨ ਤੇ, ਜਿਹੜੇ ਆਪਣੇ ਕਹੀ ਹੋਈ ਗੱਲ ਤੇ ਖੜ ਜਾਂਦੇ ਨੇ।
ਹੂੰ
ਤੇ ਸਿੱਧੂ ਸਾਹਿਬ ਨੇ ਇਹ ਗੱਲ ਇਹਨਾਂ ਦੋਨੋਂ ਭੈਣ ਭਰਾਵਾਂ ਨੂੰ ਕਹੀ ਹੋਈ ਹੈ ਵੀ ਮੈਂ ਤੇ ਰਾਹੁਲ ਗਾਂਧੀ ਨੂੰ ਕਿ ਮੈਂ ਉਹ ਉਦੋਂ ਤੱਕ ਤੁਹਾਡੇ ਨਾਲ ਆ ਜਦੋਂ ਤੱਕ ਤੁਸੀਂ ਮੈਨੂੰ ਆਪਣਾ ਬਣਾ ਕੇ ਰੱਖੋਗੇ, ਤੇ ਮੈਂ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ।
ਇਹ ਪ੍ਰਿਅੰਕਾ ਗਾਂਧੀ ਨੂੰ ਤੇ ਰਾਹੁਲ ਗਾਂਧੀ ਜੀ। ਹੂੰ।